ਇਹ ਮਰਾ।
ਧੰਨੇ ਵਾਲਿਆਂ ਦੀ।
ਠੀਕ ਹੈ।
ਧੰਨੇ ਦੀਆਂ ਕੋਲਾਂ ਨੇ ਜਿਹੜੀਆਂ।
ਹਾਂਜੀ।
ਇਹ
ਆਹ ਕਬੂਤਰ ਮੀਰਾ ਬਾਲਾ। ਇਹ ਕਬੂਤਰ ਪੁੰਨੂ ਵਾਲਿਆਂ ਦਾ ਤੇ ਜਰਨੈਲ ਵਾਲਿਆਂ ਦਾ।
ਹਾਂਜੀ।
ਇਹ ਕਬੂਤਰ ਬਾਜੀ ਛੱਡਿਆ ਵਾ।
ਹਾਂਜੀ।
ਇੱਥੇ ਹੀ ਛ- ਛੱਡਿਆ ਗਿਆ ਸਿਰ ਕੱਪੜੇ।
ਹਾਂਜੀ।
ਸਾਢੇ ਨੌ ਵਜੇ ਟਾਵਰ ਤੇ ਬੈਠਿਆ ਸੀਗਾ ਇਹ। ਜਿੱਤ ਗਏ।
ਠੀਕ ਹੈ।
ਜੰਟੇ ਵਾਲਾ ਕਬੂਤਰ ਵੱਡਾ।
ਇਹ ਕਿੱਥੋਂ ਆਏ ਜੀ?
ਇਹ ਸੋਢੀ ਬਾਈ ਕੋਲੋਂ ਆਂਦਾ ਸੀਗਾ।
ਹਾਂਜੀ।
ਉਸਤਾਦ ਕੋਲੋਂ। ਤਿੰਨ ਤਿੰਨ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਕੰਮ ਨੇ ਪਾਉਂਦੇ, ਇੱਕ ਵਿੱਚੋਂ ਨਿਕਲਿਆ।
ਠੀਕ ਹੈ।
ਵਜੇ
ਆ ਵੀ ਜਰਨੈਲ ਵਾਲਾ ਕਬੂਤਰ ਹੈ।
ਤੇ ਪਿੱਤ ਪਾ ਕੇ ਰਾਤ।
ਇਹ ਚੀਨੇ ਦਾ ਭਰਾ ਹੈ ਉਹਦਾ।
ਹਾਂਜੀ।
ਆ ਬਿੰਦਰ ਪੁੱਲੇ ਵਾਲਾ।
ਹਾਂਜੀ।
ਇਹ ਕਬੂਤਰ ਤਾਂ ਕਿਸੇ ਕੋਲ ਹੀ ਹੋਣਗੇ ਹੁਣ।
ਹਾਂਜੀ। ਹਾਂਜੀ, ਤੇ ਆਹ ਕਬੂਤਰ।
ਇਹ ਵੀ।